ਗੁਰੂ ਦੇ ਸ਼ਬਦ ਨਾਲ ਮਨ ਮੰਨ ਜਾਂਦਾ ਹੈ, ਅਪਤੀਜ ਪਤੀਣਾ। ਅਪਤੀਜ ਦਾ ਅਰਥ ਹੈ ਜਿਹੜਾ ਪਤੀਜਦਾ ਨਹੀਂ, ਬੇਅਸਰ। ਜਿਵੇਂ ਪੱਥਰ ਹੁੰਦਾ ਨਾ, ਪੱਥਰ ਤੇ ਤੁਸੀਂ ਪਾਣੀ ਜਿੰਨਾ ਮਰਜ਼ੀ ਪਾਈ ਜਾਓ, ਜਦੋਂ ਉਹਨੂੰ ਬਾਹਰ ਕੱਢ ਕੇ ਰੱਖੋਗੇ ਉਹ ਫੇਰ ਸੁੱਕੇ ਦਾ ਸੁੱਕਾ। ਤੁਸੀਂ ਇੱਕ ਦਿਨ ਪੱਥਰ ਨੂੰ ਪਾਣੀ 'ਚ ਰੱਖੋ, 10 ਦਿਨ ਰੱਖੋ, ਮਹੀਨਾ ਰੱਖੋ, ਬਾਹਰ ਕੱਢ ਕੇ ਰੱਖੋ, ਸੁੱਕਾ ਹੀ ਹੈ ਨਾਲ ਹੀ ਉਸੇ ਟਾਈਮ। 2-4 ਮਿੰਟ ਦੇ ਵਿੱਚ ਸਾਰਾ ਪਾਣੀ ਖਤਮ ਹੋ ਜਾਏਗਾ। ਅਪਤੀਜ, ਕਦੀ ਵੀ ਭਿੱਜਦਾ ਨਹੀਂ। ਕਹਿੰਦੇ ਇਹ ਜਿਹੜਾ ਸਾਡਾ ਮਨ ਹੈ, ਇਹ ਪੱਥਰ ਬਣ ਚੁੱਕਿਆ ਹੈ, ਇਹ ਅਪਤੀਜ ਹੈ। ਇੱਥੋਂ ਤੱਕ ਕਿ ਗੁਰੂ ਸਾਹਿਬ ਦੇ ਨਾਲ ਰਹਿ ਕੇ ਵੀ ਕਈ ਵਾਰੀ ਨਹੀਂ ਭਿੱਜਦਾ, ਕੋਲ ਰਹਿਣ ਵਾਲਿਆਂ ਦਾ ਮਨ ਵੀ ਨਹੀਂ ਭਿੱਜਦਾ ਕਈ ਵਾਰੀ। ਦੂਰ ਵਾਲੇ ਦੀ ਤੇ ਗੱਲ ਵੱਖਰੀ ਹੈ, ਦੂਰ ਵਾਲਿਆਂ ਦਾ ਸ਼ਾਇਦ ਭਿੱਜ ਜਾਂਦਾ ਹੋਵੇ, ਕੋਲ ਵਾਲਿਆਂ ਦਾ ਬਹੁਤੀ ਵਾਰੀ ਨਹੀਂ ਭਿੱਜਦਾ। ਗੁਰੂ ਨਾਨਕ ਸਾਹਿਬ ਦੇ ਸੰਗਤ ਦੇ ਵਿੱਚ ਭੂਮੀਆਂ ਚੋਰ ਆ ਕੇ ਬੈਠਾ ਹੈ। ਹੁਣ ਉਹ ਵੀ ਕਈ ਦਿਨ ਆਉਂਦਾ ਰਿਹਾ, ਸ਼ਬਦ ਸੁਣਦਾ ਵੀ ਸੀ, ਸ਼ਾਮ ਨੂੰ ਜਾ ਕੇ ਚੋਰੀ ਵੀ ਕਰ ਲੈਂਦਾ ਸੀ। ਬਿਧੀ ਚੰਦ ਡਾਕੇ ਵੀ ਮਾਰਦਾ ਰਿਹਾ। ਮਨ ਕਿਤੇ ਸੌਖਾ ਨਹੀਂ ਹੈ ਭਿੱਜਣਾ। ਇਹ ਤੇ ਕਿਤੇ ਗੁਰੂ ਕਿਰਪਾ ਕਰਨ, ਬਖਸ਼ਿਸ਼ ਕਰਦੇ ਨੇ, ਮਿਹਰ ਕਰਦੇ ਆ, ਸ਼ਬਦ ਦੀ ਗੂੰਜ ਕੰਨਾਂ ਰਾਹੀਂ ਹਿਰਦੇ ਤੱਕ ਪਹੁੰਚ ਜਾਏ, ਚੋਟ ਕਰ ਜਾਏ ਮਨ ਨੂੰ ਸ਼ਬਦ, ਫੇਰ ਇਹ ਅਪਤੀਜ ਮਨ ਭਿੱਜਦਾ ਹੈ, ਫੇਰ ਇਹ ਬੁਰਾਈਆਂ ਕਰਨੀਆਂ ਛੱਡਦਾ ਹੈ। ਦੇਖੋ, ਸ਼ਬਦ ਆਪਾਂ ਰੋਜ਼ ਸੁਣਦੇ ਹਾਂ, ਬਾਣੀ ਤੁਸੀਂ ਰੋਜ਼ ਸੁਣਦੇ ਹੋ, ਗੁਰੂ ਘਰ ਆ ਕੇ ਵੀ ਸੁਣ ਲੈਂਦੇ ਆ, ਮੋਬਾਈਲਾਂ ਤੇ ਵੀ ਸੁਣ ਲੈਂਦੇ ਹੋ, ਘਰਾਂ ਟੀਵੀਆਂ ਵਿੱਚ ਵੀ ਚੱਲਦੀ ਹੈ, ਕੋਈ ਇੱਕ ਅੱਧਾ ਅਸੀਂ ਵੱਡਾ ਸਮਾਗਮ ਵੀ ਅਟੈਂਡ ਕਰ ਲੈਂਦੇ ਹਾਂ, ਪਰ ਇਮਾਨਦਾਰੀ ਨਾਲ ਦੇਖੋ ਆਪਣੇ ਆਪ ਨੂੰ ਵੀ ਮਨ ਭਿੱਜਿਆ, ਭਾਵ ਮਨ ਦੇ ਉੱਪਰ ਕੋਈ ਗੁਰੂ ਸ਼ਬਦ ਦਾ ਅਸਰ ਹੋਇਆ ਜਾਂ ਨਹੀਂ, ਗੁਰੂ ਸ਼ਬਦ ਦੀ ਕੋਈ ਚੋਟ ਮੇਰੇ ਮਨ ਤੇ ਲੱਗੀ ਜਾਂ ਨਹੀਂ, ਮੈਂ ਆਪਣੇ ਆਪ ਦਾ ਕੋਈ ਅਵਗੁਣ, ਕੋਈ ਬੁਰਾਈ ਛੱਡੀ ਹੈ ਜਾਂ ਨਹੀਂ। ਭਿੱਜਣ ਦਾ ਅਰਥ ਤੇ ਇਹੀ ਹੋਏਗਾ ਨਾ ਵੀ ਅਸਰ ਹੋ ਜਾਣਾ, ਪ੍ਰਭਾਵਿਤ ਹੋ ਜਾਣਾ, ਉਸ ਸੁਣੇ ਹੋਏ ਸ਼ਬਦ ਨੂੰ ਅੰਦਰ ਵਸਾ ਕੇ ਉਹਦੇ ਅਨੁਸਾਰ ਜ਼ਿੰਦਗੀ ਜੀਣ ਲੱਗ ਪੈਣਾ, ਇਹਨੂੰ ਕਹਿੰਦੇ ਨੇ ਮਨ ਦਾ ਭਿੱਜ ਜਾਣਾ। ਪਰ ਜਿਨ੍ਹਾਂ ਦਾ ਮਨ ਮੰਨਿਆ ਹੈ, ਗੁਰੂ ਦੇ ਸ਼ਬਦ ਨਾਲ ਮੰਨਿਆ, ਅਪਤੀਜ ਪਤੀਣਾ, ਨਾ ਭਿੱਜਣ ਵਾਲਾ ਮਨ ਵੀ ਉੱਥੇ ਭਿੱਜ ਜਾਂਦਾ ਹੈ। ਸੱਜਣ ਠੱਗ ਨੂੰ ਕੋਈ ਨਹੀਂ ਸੀ ਕਹਿੰਦਾ। ਜਦੋਂ ਉਹਦੇ ਪਰਦੇ ਖੁੱਲਣ ਲੱਗੇ, ਲੋਕਾਂ ਨੇ ਕਿਹਾ ਵੀ ਇਹ ਸਾਰੀ ਜ਼ਿੰਦਗੀ ਨਹੀਂ ਬਦਲਦਾ ਤੇ ਕਈਆਂ ਨੂੰ ਲੈ ਕੇ ਮਰੇਗਾ। ਜਿਹੜੇ ਬੰਦੇ ਨੇ ਕੰਮ ਹੀ ਲੋਕਾਂ ਨੂੰ ਲੁੱਟਣਾ ਤੇ ਮਾਰਨਾ ਬਣਾ ਲਿਆ ਹੋਵੇ, ਸੋਚੋ ਬੰਦੇ ਦੀ ਸੋਚ, ਉਹਦਾ ਮਨ ਕਿੱਥੇ ਖੜਾ ਹੋਏਗਾ। ਪਰ ਗੁਰ ਸ਼ਬਦੇ ਮਨ ਮਾਨਿਆ ਅਪਤੀਜ ਪਤੀਣਾ, ਇੱਕ ਰਾਤ ਇੱਕੋ ਸਿਟਿੰਗ, ਇੱਕੋ ਮੀਟਿੰਗ, ਇੱਕੋ ਹੀ ਸ਼ਬਦ ਸੁਣਾਉਂਦੇ ਆ, ਅਭਿੱਜ ਮਨ ਭਿੱਜ ਗਿਆ। ਇੱਕੋ ਸ਼ਬਦ ਨਾਲ ਜੀਵਨ ਬਦਲਿਆ ਸੱਜਣ ਠੱਗ ਦਾ। ਉਹਨੇ ਸਾਡੇ ਵਾਂਗੂ ਬਹੁਤ ਲੰਮੀ ਚੌੜੀ ਕਥਾ ਕਈ ਮਹੀਨੇ ਕਈ ਸਾਲ ਨਹੀਂ ਸੁਣੀ, ਉਹਨੇ ਕੋਈ ਬਹੁਤ ਵੱਡੇ ਕੀਰਤਨ ਦਰਬਾਰ ਨਹੀਂ ਅਟੈਂਡ ਕੀਤੇ, ਔਰ ਕੋਈ ਉਹਨੇ ਬਹੁਤ ਜ਼ਿਆਦਾ ਦਾਨ ਪੁੰਨ ਵੀ ਨਹੀਂ ਕੀਤਾ, ਉਹਨੇ ਗੁਰੂ ਨਾਨਕ ਸਾਹਿਬ ਨੂੰ ਸੋਨਾ ਚਾਂਦੀ ਵੀ ਭੇਟ ਨਹੀਂ ਕੀਤਾ। ਉਹਨੇ ਇੱਕੋ ਗੱਲ ਕੀਤੀ ਹੈ, ਉਹਨੇ ਆਪਣਾ ਮਨ ਗੁਰੂ ਸਾਹਿਬ ਅੱਗੇ ਰੱਖਿਆ, ਗੁਰੂ ਸਾਹਿਬ ਨੇ ਉਸ ਮਨ ਵਿੱਚ ਸ਼ਬਦ ਪਾਤਾ, ਜੀਵਨ ਬਦਲ ਗਿਆ। ਆਖੋ ਸਤਨਾਮ ਸ਼੍ਰੀ। ਖੇਡ ਤੇ ਇੰਨੀ ਕੁ ਸੀ। ਦੇਖੋ, ਧਰਮੀ ਬਣਨਾ, ਰੱਬ ਨੂੰ ਪਾਉਣਾ ਕੋਈ ਔਖਾ ਨਹੀਂ ਹੈ।
ਉਹ ਬੁੱਲੇ ਸ਼ਾਹ ਨੇ ਕਿਹਾ, ਕਹਿੰਦਾ ਬੁੱਲਿਆ ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਇੱਧਰ ਲਾਉਣਾ, ਇੱਧਰੋਂ ਪੁੱਟਣਾ ਇੱਧਰ ਲਾਉਣਾ। ਕਿੱਥੋਂ? ਮਾਇਆ ਵੱਲੋਂ ਪੁੱਟਣਾ, ਸੰਸਾਰ ਵੱਲੋਂ ਤੋੜਨਾ ਤੇ ਗੁਰੂ ਨਾਲ ਜੋੜਨਾ, ਗੱਲ ਤੇ ਇੰਨੀ ਹੈ। ਪਰ ਸਾਰੀ ਉਮਰ ਬੀਤ ਜਾਂਦੀ ਹੈ, ਇਹੀ ਮਸਲਾ ਹੱਲ ਨਹੀਂ ਹੁੰਦਾ। ਮਨ ਹੀ ਨਹੀਂ ਮੰਨਦਾ, ਬਸ ਇੱਧਰ ਨੂੰ ਮੁੜਦਾ ਹੀ ਨਹੀਂ ਹੈ। ਮਹਾਰਾਜ ਨੇ ਕਿਹਾ ਇਹ ਭੈਂਸਾ ਬਣ ਗਿਆ, ਭੈਂਸਾ ਮਾਤਾ, ਮਾਤੇ ਦਾ ਅਰਥ ਹੈ ਮਸਤ, ਮਸਤਾਨਾ, ਬੌਰਾ, ਪਾਗਲ ਹੋਇਆ ਭੈਂਸਾ। ਜਿਹੜੇ ਆਪਣੇ ਹੁਣ ਇੱਥੇ ਤਾਂ ਚਲੋ ਮਾਹੌਲ ਬਹੁਤ ਵਧੀਆ ਹੈ, ਆਪਣੇ ਵਾਲੇ ਦੇਸ਼ ਵਿੱਚ ਦੇਖੋ ਸੜਕਾਂ 'ਤੇ ਕੀ ਹਾਲਾਤ ਨੇ ਪਾਲਤੂ ਅਵਾਰਾ ਗਾਵਾਂ ਤੇ ਸਾਨ੍ਹਾਂ ਦੇ। ਜਿਹੜੇ ਪਾਲਤੂ ਦੂਸਰੇ ਅਵਾਰਾ ਹੁੰਦੇ ਆ ਨਾ ਸਾਹਨ, ਉਹਨੂੰ ਭੈਂਸਾ ਕਹਿੰਦੇ ਨੇ, ਝੋਟਾ ਕਹਿ ਲੈਂਦੇ ਆਪਾਂ ਪੰਜਾਬੀ ਭਾਸ਼ਾ 'ਚ। ਝੋਟਾ ਤੇ ਭੈਂਸਾ, ਮਾਤਾ ਭੈਂਸਾ ਅਮੂਹਾ ਜਾਏ, ਬਾਣੀ ਦਾ ਸ਼ਬਦ ਹੈ। ਕਹਿੰਦੇ ਕਈ ਵਾਰੀ ਮਨ ਇੰਨਾ ਭੈੜਾ ਹੋ ਜਾਂਦਾ ਹੈ, ਇਹ ਉਸ ਪਾਗਲ ਬੌਰੇ ਭੈਂਸੇ ਤੇ ਸਾਹਨ ਵਰਗਾ ਹੋ ਜਾਂਦਾ ਹੈ, ਇਹਦਾ ਕੁਛ ਨਹੀਂ ਪਤਾ ਨਹੀਂ ਕਿੱਧਰ ਨੂੰ ਤੁਰ ਪੈਣਾ, ਕਿਹਨੂੰ ਆਪਣਾ ਸ਼ਿਕਾਰ ਬਣਾ ਲੈਣਾ, ਕਿੱਥੇ ਜਾ ਕੇ ਇਹਨੇ ਮੂੰਹ ਮਾਰਨ ਲੱਗ ਜਾਣਾ, ਕਿੱਧਰ ਨੂੰ ਇਹਨੇ ਮੁੜ ਜਾਣਾ, ਇਹਦਾ ਕੁਛ ਨਹੀਂ ਪਤਾ, ਕੋਈ ਭਰੋਸਾ ਨਹੀਂ। ਮਨ ਦੀ ਗੱਲ ਕਰ ਰਹੇ ਨੇ। ਇਹ ਵੀ ਕਹਿੰਦੇ ਉਸੇ ਵਰਗਾ ਹੀ ਆ, ਅਮੋੜ ਹੈ। ਗੁਰੂ ਸਾਹਿਬ ਕਹਿੰਦੇ ਇਹਨੂੰ ਮੋੜ ਲੈ, ਵਰਨਾ ਤੈਨੂੰ ਕਿੱਥੇ ਲਿਜਾ ਕੇ ਸੁੱਟੇਗਾ ਕੁਛ ਪਤਾ ਨਹੀਂ ਲੱਗਣਾ। ਉਹ ਕਿਵੇਂ ਬਦਲਦਾ ਹੈ? ਗੁਰ ਸ਼ਬਦੇ ਮਨ ਮੰਨਿਆ, ਜਿਸ ਦਾ ਮਨ ਮੰਨਿਆ, ਇਹਦਾ ਅਰਥ ਹੈ ਮਨ ਬਦਲ ਗਿਆ। ਮਨ ਬਦਲਦਾ ਗੁਰੂ ਦੇ ਸ਼ਬਦ ਨਾਲ। ਆਪਾਂ ਜਪਜੀ ਸਾਹਿਬ ਤੁਸੀਂ ਰੋਜ਼ ਪੜ੍ਹਦੇ ਹੋ, ਗੁਰੂ ਸਾਹਿਬ ਨੇ 4 ਪੌੜੀਆਂ ਸੁਣਨ ਦੀਆਂ ਤੇ 4 ਪੌੜੀਆਂ ਮੰਨਣ ਦੀਆਂ ਉਚਾਰੀਆਂ। ਪਹਿਲਾਂ ਸੁਣਨ ਦੀਆਂ ਨੇ, ਨਾਲ ਹੀ ਪੌੜੀਆਂ ਮੰਨਣ ਦੀਆਂ ਆ ਜਾਂਦੀਆਂ। ਵੀ ਇਕੱਲੀ ਸੁਣਨ ਨਾਲ ਗੱਲ ਨਹੀਂ ਬਣਨੀ, ਹੁਣ ਜੋ ਸੁਣ ਲਿਆ ਸਿੱਖਾਂ ਉਹਨੂੰ ਮੰਨ ਵੀ ਲਈ। ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵੈ ਹਰ ਹਰ ਊਤਮ ਬਾਨੀ। ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਬਹੁਤ ਹੋਏ ਨੇ ਜਿਨ੍ਹਾਂ ਨੇ ਗੁਰੂ ਸ਼ਬਦ ਦੀ ਕਮਾਈ ਕੀਤੀ ਹੈ, ਜਿਨ੍ਹਾਂ ਦਾ ਜੀਵਨ ਬਹੁਤ ਸਹਿਜ ਵਿੱਚ, ਸੰਤੋਖ ਵਿੱਚ, ਸਬਰ ਵਿੱਚ, ਭਾਣੇ ਵਿੱਚ ਤੇ ਚੜ੍ਹਦੀ ਕਲਾ 'ਚ ਬੀਤਿਆ। ਦੁੱਖ ਕੱਟ ਕੇ ਵੀ ਉਹ ਆਨੰਦ ਵਿੱਚ ਰਹੇ ਨੇ। ਹਰ ਵੇਲੇ ਗੁਰੂ ਦਾ ਭਾਣਾ ਹੀ ਸੱਤ ਕਰਕੇ ਮੰਨਿਆ। ਕਿਉਂ? ਕਿਉਂਕਿ ਮਨ ਗੁਰੂ ਦੇ ਸ਼ਬਦ ਨਾਲ ਮੰਨ ਗਿਆ। ਭਾਈ ਮਤੀ ਦਾਸ, ਸਤੀ ਦਾਸ ਤੇ ਦਿਆਲ ਦਾਸ ਜੀ ਸਾਹਮਣੇ ਮੌਤ ਖੜੀ ਹੈ, ਆਫਰ ਆ ਗਈ, ਜੋ ਚਾਹੋਗੇ ਉਹ ਮਿਲੇਗਾ, ਲਿਖ ਕੇ ਦੇ ਦਿਓ, ਅਸੀਂ ਸਾਈਨ ਕਰ ਦਾਂਗੇ। ਕਹਿੰਦੇ ਜੇ ਸਾਡੇ ਤੋਂ ਖਾਲੀ ਪੇਪਰ ਤੇ ਸਾਈਨ ਕਰਵਾ ਲਓ ਤੇ ਇੱਕੋ ਗੱਲ ਕਹਿ ਦਿਓ ਵੀ ਅਸੀਂ ਗੁਰੂ ਨਾਨਕ ਦੇ ਸਿੱਖ ਨਹੀਂ ਆ, ਗੁਰੂ ਤੇਗ ਬਹਾਦਰ ਸਾਡੇ ਗੁਰੂ ਨਹੀਂ, ਬਸ ਇੰਨੀ ਗੱਲ ਕਹਿ ਦਿਓ, ਜ਼ਿੰਦਗੀ ਬਚ ਜਾਏਗੀ, ਜੀਵਨ ਬਚ ਜਾਏਗਾ, ਉਮਰ ਦੇ ਕਈ ਸਾਲ ਵੱਧ ਜਾਣਗੇ, ਪਰਿਵਾਰ ਵਿੱਚ ਜਾ ਸਕੋਗੇ, ਬੱਚਿਆਂ 'ਚ ਜਾ ਸਕੋਗੇ ਤੇ ਸੰਸਾਰ ਦਾ ਜਿਹੜਾ ਧਨ, ਜਿਹੜਾ ਪਦਾਰਥ, ਜਿਹੜੀ ਪੋਸਟ ਪਦਵੀ ਚਾਹੀਦੀ ਸਾਰੀ ਮਿਲੇਗੀ।
ਬਸ ਇੱਕੋ ਹੀ ਗੱਲ ਕਹਿਣੀ ਸੀ, ਮੈਂ ਸਿੱਖ ਨਹੀਂ ਹਾਂ। ਸੌਦਾ ਕੋਈ ਮਹਿੰਗਾ ਨਹੀਂ ਸੀ। ਅੱਜ ਦੇ ਸਮੇਂ 'ਚ ਸੌਦਾ ਹੋ ਰਿਹਾ ਨਾ, ਔਰ ਕਮਾਲ ਦੀ ਗੱਲ ਹੈ, ਉਦੋਂ ਹੋ ਰਿਹਾ ਜਦੋਂ ਤਲਵਾਰ ਵੀ ਕੋਈ ਨਹੀਂ ਲਟਕੀ ਸਾਡੇ ਤੇ। ਉਦੋਂ ਹੀ ਸਾਡੇ ਬੱਚੇ ਸਿੱਖੀ ਤੋਂ ਦੂਰ ਜਾ ਰਹੇ ਆ। ਕੋਈ ਤਲਵਾਰ ਨਹੀਂ ਲਟਕੀ, ਕੋਈ ਸਾਨੂੰ ਮਾਰਨ ਦੀ ਗੱਲ ਨਹੀਂ ਕਰ ਰਿਹਾ, ਕੋਈ ਧਮਕੀ ਨਹੀਂ, ਅਸੀਂ ਆਪ ਜਾ ਰਹੇ ਹਾਂ। ਆ ਬੈਲ ਮੁਝੇ ਮਾਰ। ਕਾਰਨ ਮਾਨਸਿਕ ਕਮਜ਼ੋਰੀ। ਜਦੋਂ ਮਾਨਸਿਕਤਾ ਕਮਜ਼ੋਰ ਹੁੰਦੀ ਹੈ, ਬੰਦਾ ਅੰਦਰੋਂ ਟੁੱਟਦਾ ਨਾ, ਫਿਰ ਇਹਨੂੰ ਦੁਨੀਆ ਦੀ ਕੋਈ ਵੀ ਠੋਕਰ ਇਹਨੂੰ ਤੋੜ ਕੇ ਰੱਖ ਦਿੰਦੀ ਹੈ। ਗੁਰੂ ਭਲਾ ਕਰਨ, ਸਮਝਿਓ ਥੋੜ੍ਹਾ ਜਿਹਾ। ਜਿਨ੍ਹਾਂ ਨੇ ਸ਼ਬਦ ਦੀ ਕਮਾਈ ਕੀਤੀ ਹੈ, ਗੁਰੂ ਦੇ ਬਚਨਾਂ ਨੂੰ ਮੰਨ ਲਿਆ, ਉਹਨਾਂ ਨੇ ਮੰਨ ਲਿਆ ਵੀ ਜਿਸ ਪਿਆਰੇ ਸਿਉ ਨੇਹ ਤਿਸ ਆਗੈ ਮਰ ਚੱਲੀਐ। ਵੀ ਜਿਸ ਗੁਰੂ ਨਾਲ, ਜਿਸ ਪਿਆਰੇ ਨਾਲ ਪਿਆਰ ਪਾ ਹੀ ਲਿਆ, ਗੁਰੂ ਦੇ ਹੋ ਹੀ ਗਏ ਆ, ਸਿੱਖੀ ਕਮਾਈ ਲਈ ਹੈ, ਹੁਣ ਤੇ ਕਹਿੰਦੇ ਮਰ ਜਾਵਾਂਗੇ ਪਰ ਗੁਰੂ ਨੂੰ ਪਿੱਠ ਨਹੀਂ ਦਿਖਾਉਣੀ, ਮਰ ਕੇ ਚੱਲਾਂਗੇ। ਹੁਣ ਸਤਿਗੁਰ ਆਗਿਆ ਸੀਸ ਭੇਟ ਦਿਓ, ਜੇ ਸਤਿਗੁਰ ਸਾਚੇ ਭਾਵੈ ਕੁਛ ਵੀ ਹੋ ਜਾਏ, ਜੇ ਸਿਰ ਦੀ ਲੋੜ ਪਈ ਗੁਰੂ ਲਈ ਸਿਰ ਵੀ ਦੇ ਦੇਣਾ ਹੈ। ਔਰ ਸਿਰ ਦਿੱਤੇ ਨੇ। ਉਹਨਾਂ ਨੇ ਸੰਸਾਰ ਨੂੰ ਨਹੀਂ ਅਪਣਾਇਆ, ਮਾਇਆ ਐਕਸੈਪਟ ਨਹੀਂ ਕੀਤੀ, ਉਹਨਾਂ ਨੇ ਮੌਤ ਐਕਸੈਪਟ ਕਰ ਲਈ। ਕਿਉਂ? ਗੁਰੂ ਦੇ ਸ਼ਬਦ ਨਾਲ ਮਨ ਮੰਨ ਗਿਆ। ਸੋਚ ਕੇ ਵੇਖੋ, ਕਦੀ ਇਮੈਜਿਨ ਕਰਿਆ ਕਰੋ ਉਹਨਾਂ ਦੀ ਅਵਸਥਾ ਕੈਸੀ ਹੋਏਗੀ, ਕੈਸੀ ਹੋਏਗੀ। ਇੱਥੇ ਤੇ ਕਦੇ ਰਾਜਨੀਤਿਕ ਬੰਦਾ ਆ ਕੇ ਸਾਨੂੰ ਵੋਟਾਂ ਦੀ ਆਫਰ ਕਰ ਜਾਂਦਾ ਵੀ 5000 ਲੈ ਲਿਓ, ਵੋਟ ਮੈਨੂੰ ਪਾ ਦਿਓ, ਸਾਡਾ ਤੇ ਮਨ ਉੱਥੇ ਡੋਲ ਜਾਂਦਾ। ਬੋਤਲਾਂ ਪਿੱਛੇ ਅਸੀਂ ਵਿਕ ਜਾਂਦੇ ਹਾਂ, 5-500 ਦੇ ਨੋਟਾਂ ਤੇ ਆਪਾਂ ਵਿਕ ਗਏ। ਆਪਾਂ ਕਿੱਥੋਂ ਧਰਮੀ ਦੀਆਂ ਗੱਲਾਂ ਕਰਾਂਗੇ? ਕਿੱਥੇ ਉਹ ਮਹਾਨ ਮਰਜੀਵੜੇ, ਕਿੱਥੇ ਆਪਾਂ ਲੋਕ ਨੋਟਾਂ ਤੇ ਵਿਕਣ ਵਾਲੇ। ਧਰਮ ਬੜੀ ਉੱਚੀ ਚੀਜ਼ ਹੈ ਪਿਆਰਿਓ, ਧਰਮ ਕਮਾਈ ਹੈ।